ਇਹ ਹਵੇਲੀ ਜਿਹੜੀ ਤੁਸੀਂ ਦੇਖ ਰਹੇ ਹੋ, ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ ਹੈ। ਦੀਵਾਨ ਟੋਡਰਮੱਲ ਜੀ ਸੂਬਾ ਸਰਹੰਦ ਦੇ ਗਵਰਨਰ ਵਜ਼ੀਰ ਖਾਂ ਦੀ ਅਦਾਲਤ ਦੇ ਵਿੱਚ ਦੀਵਾਨ ਲੱਗੇ ਸਨ, ਜੋ ਕਿ ਗੁਰੂ ਸਾਹਿਬ ਜੀ ਦੇ ਅਨੰਨ ਭਗਤ ਸਨ। ਜਦੋਂ ਦੀਵਾਨ ਟੋਡਰਮੱਲ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਵਜ਼ੀਰ ਖਾਂ ਤੋਂ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀਆਂ ਲਾਸ਼ਾਂ ਦਾ ਸੰਸਕਾਰ ਕਰਨ ਵਾਸਤੇ ਆਗਿਆ ਮੰਗੀ। ਤਾਂ ਵਜ਼ੀਰ ਖਾਂ ਨੇ ਕਿਹਾ ਕਿ ਜੇ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਜਗ੍ਹਾ ਦੇ ਬਦਲੇ ਵਿੱਚ ਮੋਹਰਾਂ ਦੇਣੀਆਂ ਪੈਣਗੀਆਂ। ਤਾਂ ਟੋਡਰਮੱਲ ਨੇ 70,000 ਦੇ ਕਰੀਬ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਵਾਲੀ ਜਗ੍ਹਾ ਖਰੀਦੀ, ਜਿਸ ਦੇ ਜਗ੍ਹਾ ਉੱਪਰ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਬਣਿਆ ਹੈ, ਜਿਸ ਨੂੰ ਕੋਈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦਾ ਖਿਤਾਬ ਹਾਸਲ ਹੈ। ਉਸ ਸਮੇਂ ਦੀਵਾਨ ਟੋਡਰਮੱਲ ਜੀ ਦੇ ਨਾਲ ਭਾਈ ਰਾਮਾ ਜੀ ਤੇ ਭਾਈ ਤਰਲੋਕਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕਰਨ ਦੇ ਵਿੱਚ ਸਹਾਇਤਾ ਕੀਤੀ। ਅੱਜ ਇਹ ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ, ਜੋ ਕਿ ਜਹਾਜ਼ ਦੀ ਸ਼ਕਲ ਦੀ ਸੀ। ਦੀਵਾਨ ਟੋਡਰਮੱਲ ਜੀ ਉਸ ਸਮੇਂ ਦੇ ਬਹੁਤ ਵੱਡੇ ਅਹਿਲਕਾਰ ਸਨ, ਜਿਨ੍ਹਾਂ ਦੇ ਕਿ ਉਸ ਸਮੇਂ ਜਹਾਜ਼ ਚੱਲਦੇ ਸੀ। ਇਹ ਹਵੇਲੀ ਹੁਣ ਖੰਡਰ ਬਣ ਚੁੱਕੀ ਹੈ, ਜਿਸ ਦੀ ਕਿ ਹੁਣ ਜ਼ਿੰਮੇਵਾਰੀ ਅਮਰੀਕਾ ਤੇ ਕੈਨੇਡਾ ਦੀ ਸੰਗਤ ਵੱਲੋਂ ਕਾਰ ਸੇਵਾ ਕਰਵਾਈ ਜਾ ਰਹੀ ਹੈ, ਜੋ ਕਿ ਤਿੰਨ ਪੜਾਵਾਂ ਦੇ ਵਿੱਚ ਇਸ ਹਵੇਲੀ ਦੀ ਸੇਵਾ ਹੋਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਵਾਸਤੇ ਇਹ ਹਵੇਲੀ ਮੁੜ ਕੇ ਉਸੇ ਸ਼ਕਲ ਦੀ ਤਿਆਰ ਕੀਤੀ ਜਾਊਗੀ, ਜੋ ਕਿ ਉਸ ਸਮੇਂ ਅੱਜ ਤੋਂ ਸਦੀਆਂ ਪੁਰਾਣੀ ਇਸ ਹਵੇਲੀ ਸੀ। ਉਸ ਤਰ੍ਹਾਂ ਹੀ ਇਸ ਨੂੰ ਰੂਪ ਰੇਖਾ ਤਿਆਰ ਕਰਕੇ ਸੰਗਤਾਂ ਵਾਸਤੇ ਖੋਲ੍ਹਿਆ ਜਾਊਗਾ।